ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ ਹਾਂ। ਦਿਨ ਚੱਲ ਰਹੇ ਨੇ ਜੀ ਅਗਸਤ ਦੇ। ਅਗਸਤ ਦੇ ਮਹੀਨੇ ਮੈਂ ਜਨਮਿਆ ਸੀ ਤੇ ਮੈਂ ਆਪਣੇ ਜਿਸ ਦਿਨ ਮੈਂ ਜੰਮਿਆ ਸੀ, ਮਤਲਬ ਜਿਸ ਅਗਸਤ ਵਿੱਚ ਮੈਂ ਜਨਮਿਆ ਸੀ, ਉਸ ਅਗਸਤ ਵਿੱਚ ਮੈਨੂੰ ਕੰਮ ਵੀ ਬਹੁਤ ਪੈਂਦੇ ਨੇ। ਵਲੋਗ, ਹਰ ਵਲੋਗ ਵਿੱਚ ਇੱਕੋ ਹੀ ਗੱਲ ਕਹਿੰਦੇ ਆ, ਕੋਈ ਕੰਟੈਂਟ ਅਸੀਂ ਉੱਦਾਂ ਦੇ ਵਲੋਗ ਬਣਾਉਂਦੇ ਹਾਂ ਵੀ ਕੋਈ ਵੀ ਧੱਕੇ ਨਾਲ ਕੰਟੈਂਟ ਨਹੀਂ ਕ੍ਰੀਏਟ ਕਰਦੇ ਵੀ ਚਲੋ ਵੀ ਕੰਟੈਂਟ ਬਣਾਉਣ ਲਈ ਕੁਝ ਵੀ ਕਰੀ ਚੱਲੀਏ। ਜੇ ਕੁਝ ਹੈ ਨਹੀਂ ਤਾਂ ਆਪਾਂ ਆਪਣੇ ਕੰਮ 'ਚ ਬਿਜ਼ੀ ਰਹਿੰਦੇ ਹਾਂ। ਜੇ ਕਿਤੇ ਆਉਂਦੇ ਜਾਂਦੇ ਹਾਂ ਤਾਂ ਉਹ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ। ਕਿਰਨ ਨੂੰ ਮੈਂ ਦੇਖ ਰਿਹਾ, ਮੈਂ ਹੁਣੇ ਨਿਕਲਿਆ ਆਪਣੇ ਦਫ਼ਤਰ ਤੋਂ ਬਾਹਰ, ਸਟੂਡੀਓ ਤੋਂ ਬਾਹਰ। ਕਿਰਨ ਲੱਗੇ ਨੇ ਇੱਥੇ ਬਣਾਉਣ ਪਤਾ ਨਹੀਂ ਪਿੰਨੀਆਂ, ਤੇ ਇਹ ਕਿਰਨ ਆਪਣੇ ਜ਼ਿੰਮੇਵਾਰੀ ਨਿਭਾਉਣ ਡੇ ਜੇ ਤੇ ਕਿਰਨ ਪਿੰਨੀਆਂ ਬਣਾਉਣ ਦੇ ਨੇ।
ਕਿਰਨ ਆਪਣੀ ਜ਼ਿੰਮੇਵਾਰੀ ਡੇ ਨਿਭਾਉਣ।
ਤੇ ਇਹ ਪਿੰਨੀਆਂ ਤੁਸੀਂ ਮੈਨੂੰ ਖਵਾਉਂਦੇ ਜ਼ਰੂਰ ਹੋ ਤੇ ਮੈਂ ਚਾਹੁੰਦਾ ਮੇਰੇ ਦਰਸ਼ਕ ਜਿਹੜੇ ਦੇਖ ਰਹੇ ਨੇ ਇਹਨਾਂ ਨੂੰ ਵੀ ਪਤਾ ਲੱਗੇ ਆਹ ਕਿੰਨੀਆਂ ਹੈਲਦੀ ਪਿੰਨੀਆਂ ਨੇ ਜਿਹੜੀਆਂ ਤੁਸੀਂ ਬਣਾ ਰਹੇ ਹੋ।
ਹੂੰ। ਸਹੀ ਗੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ।
ਤੇ ਇਹ
ਅੱਗੇ ਐ ਲੱਗਦਾ ਜਿੱਦਾਂ ਬੜੇ ਦਿਨਾਂ ਬਾਅਦ ਕੈਮਰਾ ਫੇਸ ਕਰ ਰਿਹਾ, ਬੜਾ ਔਡ ਜਿਹਾ ਲੱਗ ਰਿਹਾ ਵਾ, ਕਿਉਂਕਿ ਹੁਣ ਆਪਾਂ ਜਿਵੇਂ ਵਲੌਗ ਘੱਟ ਬਣਾਉਂਦੇ ਨਾ, ਜਿਹਦੇ ਕਰਕੇ ਆਪਾਂ ਨੂੰ ਥੋੜਾ ਜਿਹਾ ਲੱਗਦਾ ਨਹੀਂ, ਤੇ ਪਹਿਲਾਂ ਤੇ ਆਪਾਂ ਨੂੰ ਆਦਤ ਹੁੰਦੀ ਸੀ ਇਹਨਾਂ ਚੀਜ਼ਾਂ ਦੀ, ਹਨਾ, ਵਲੌਗ ਤਿਆਰ ਕਰਨਾ।
ਔਰ ਸਵੇਰੇ ਸਵੇਰੇ ਉੱਠਣਾ ਤੇ ਫਟਾਫਟ ਕੈਮਰਾ ਚੱਕ ਲੈਣਾ, ਐਡੀਟਿੰਗ ਕਰਨੀ, ਜਿਉਣਾ ਕੀ ਕਰ ਰਿਹਾ, ਐਡੀਟਿੰਗ ਕਰ ਰਿਹਾ।
ਸਹੀ ਗੱਲ ਆ, ਐਡੀਟਿੰਗ ਕਰ ਰਿਹਾ, ਸਹੀ ਗੱਲ ਆ।
ਹੂੰ
ਮਤਲਬ ਉਹੀ ਆ ਨਾ, ਉਮਰਾਂ ਦੇ ਹਿਸਾਬ ਨਾਲ ਬੰਦੇ ਦੇ ਕੰਮ ਬਦਲ ਜਾਂਦੇ ਨੇ। ਜਿਵੇਂ ਹੁਣ ਜਿਵੇਂ ਸਾਡਾ ਨਵਾਂ ਜੀ ਆ, ਇਬਾਦਤ ਆ, ਜਦੋਂ ਅਸੀਂ ਪਹਿਲਾਂ ਇਕੱਲੇ ਹੁੰਦੇ ਸੀ ਉਦੋਂ ਕੰਮ ਹੋਰ ਹੁੰਦੇ ਸੀ।
ਉਦੋਂ ਹਨੇਰੀ ਪੇਲਦੇ ਸੀ ਵਲੋਗਾਂ ਦੀ।
ਸਹੀ, ਉਦੋਂ ਕੰਮ ਹੋਰ ਹੁੰਦੇ ਸੀ ਹਨਾ, ਹੋਰ ਤਰ੍ਹਾਂ ਦਾ ਬੰਦਾ ਬਿਜ਼ੀ ਹੁੰਦਾ, ਫ੍ਰੀ ਹੁੰਦਾ ਜਿਵੇਂ। ਪਰ ਹੁਣ ਜਿਵੇਂ ਇੱਕ ਬੱਚੇ ਦੇ ਆਉਣ ਨਾਲ ਘਰ ਦੀਆਂ ਹੋਰ ਵੀ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ, ਬੱਚੇ ਦੇ ਨਾਲ ਟਾਈਮ ਸਪੈਂਡ ਕਰਨਾ ਹਨਾ, ਬੜਾ ਕੁਝ ਹੋ ਜਾਂਦਾ। ਮਤਲਬ ਟਾਈਮ ਟੂ ਟਾਈਮ ਚੇਂਜ ਹੁੰਦੀਆਂ ਜਾਂਦੀਆਂ ਚੀਜ਼ਾਂ ਸਾਰੀਆਂ, ਜਿਉਂ ਜਿਉਂ ਬੰਦਾ, ਹਾਂ, ਜਿਵੇਂ ਜਿਵੇਂ ਜਦੋਂ ਕਾਲਜ ਟਾਈਮ ਹੋਰ ਹੁੰਦਾ ਸੀ, ਵਿਆਹ ਤੋਂ ਬਾਅਦ ਹੋਰ ਹੋ ਜਾਂਦਾ ਬੰਦਾ, ਹੁਣ ਬੱਚਾ ਆਉਣ ਦੇ ਨਾਲ ਬੰਦਾ ਹੋਰ।
ਹੂੰ ਚੀਜ਼ਾਂ ਬਦਲ ਜਾਂਦੀਆਂ, ਸਮਾਂ ਬਦਲ ਜਾਂਦਾ ਹੈ।
ਹਰ ਇੱਕ ਥਾਂ ਤੇ ਮਹਾਰਾਜ ਨੇ ਜਿਹੜੀ ਗ੍ਰਸਤੀ ਜੀਵਨ ਬਣਾਇਆ ਵਾ, ਚੇਂਜ ਚੇਂਜ ਹੁੰਦਾ ਜਾਂਦਾ ਆਪਣੇ ਉਮਰ ਦੇ ਹਿਸਾਬ ਨਾਲ ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ।
ਮੈਂ ਫਿਰ ਇਬਾਦਤ, ਮੈਂ ਮਤਲਬ ਰਾਜਮਾ ਚੌਲ ਬਣਾਏ ਅੱਜ ਮੈਂ, ਤੇ ਉਹ ਬਣਾ ਕੇ ਮੈਂ ਸੋਚਿਆ ਮੈਂ ਨਾਲ ਹੀ ਬਣਾ ਲੈਣੀ, ਕਿਉਂਕਿ ਖਤਮ ਹੋਈਆਂ ਸੀ ਪਿੰਨੀਆਂ।
ਹੂੰ
ਕਿਉਂਕਿ ਮਤਲਬ ਅਸੀਂ ਨਾ ਜਿਵੇਂ ਬਿਸਕੁਟ ਵਗੈਰਾ ਨਹੀਂ ਖਾਂਦੇ ਹੈਗੇ, ਤੇ ਆਪਾਂ ਇਹੋ ਹੀ ਪਿੰਨੀ ਲੈਂਦੇ ਆ, ਜਿਵੇਂ ਇੱਕ ਸਵੇਰੇ ਮਾਰਨਿੰਗ ਟਾਈਮ ਲੈ ਲੈਂਦੇ ਆਪਾਂ ਹਨਾ ਇੱਕ, ਤੇ ਇਹ ਹੈਲਦੀ ਪਿੰਨੀਆਂ ਨਾਲੇ ਸਭ ਤੋਂ ਵੱਡੀ ਗੱਲ ਆ।
ਹੂੰ ਤੇ ਇਹ ਪਿੰਨੀ ਵਿੱਚ ਵੈਸੇ ਤਾਂ ਤੁਸੀਂ ਮੈਨੂੰ ਪਤਾ ਬਣਾ ਚੁੱਕੇ ਹੋ, ਇਹ ਥੋੜ੍ਹਾ ਬਹੁਤਾ ਦੱਸ ਦਿਓ ਇਹਦੇ ਵਿੱਚ ਕੀ ਕੁਝ ਪਾਇਆ ਹੋਇਆ। ਤੇ ਕਿਉਂਕਿ ਜਦੋਂ ਨੈਕਸਟ ਟਾਈਮ ਤੁਸੀਂ ਬਣਾਓਗੇ ਮੈਨੂੰ ਆਵਾਜ਼ ਮਾਰ ਲਿਓ, ਸ਼ੁਰੂ ਤੋਂ ਮੈਂ ਤੁਹਾਡੀ ਵੀਡੀਓ ਬਣਾਉਂਗਾ। ਜਿਹੜੇ ਵੀ ਇਹ ਹੈਲਦੀ ਚੀਜ਼ ਖਾਣਾ ਚਾਹੁੰਦੇ ਨੇ ਮੇਰੇ ਵੀਰ ਭੈਣ, ਮੇਰੀਆਂ ਆਂਟੀਆਂ, ਮਾਤਾਵਾਂ ਹੈ ਨਾ, ਬਜ਼ੁਰਗ, ਜਿਹੜੇ ਵੀ ਹੈਲਦੀ, ਬਿਲਕੁਲ ਹੈਲਦੀ ਚੀਜ਼ ਹੈ, ਇਹਦੇ ਵਿੱਚ ਕੋਈ ਅਨਹੈਲਦੀ ਚੀਜ਼ ਨਹੀਂ ਗੀ, ਤੁਹਾਨੂੰ ਤਾਕਤ ਦੇਣ ਵਾਲੀ ਪਿੰਨੀ ਹੈ ਇਹ। ਗਰਮੀ ਸਰਦੀ ਦੋਨਾਂ 'ਚ ਖਾ ਸਕਦੇ ਹੋ। ਸੋ ਫਿਲਹਾਲ ਤਾਂ ਕਿਰਨ ਮਾੜਾ ਮੋਟਾ ਦੱਸ ਦਿੰਦੇ, ਬਾਅਦ 'ਚ ਅਸੀਂ ਪੂਰਾ ਵਲੋਗ ਬਣਾਵਾਂਗੇ। ਦੱਸੋ ਜੀ ਮੈਡਮ ਜੀ, ਇਹਦੇ 'ਚ ਕੀ ਕੁਝ ਪਾਇਆ?
ਇਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਮਖਾਣੇ ਲਿੱਤੇ ਆ, ਆਪਣੇ ਹਿਸਾਬ ਨਾਲ ਦੇਖ ਲਓ, ਮੈਂ ਜਿਵੇਂ ਸੌ ਗ੍ਰਾਮ ਮਖਾਣੇ ਲਿੱਤੇ ਆ, ਉਹਨਾਂ ਨੂੰ ਰੋਸਟ ਕਰ ਲੈਣਾ, ਜਿਵੇਂ ਅਸੀਂ ਮਖਾਣੇ ਰੋਸਟ ਕਰਦੇ ਆ, ਥੋੜਾ ਜਿਹਾ ਦੇਸੀ ਘਿਓ ਪਾ ਕੇ ਇੱਕ ਚਮਚਾ, ਠੀਕ ਆ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਰੋਸਟ ਕਰਕੇ ਫਿਰ ਉਸ ਤੋਂ ਬਾਅਦ ਲਿੱਤੇ ਨੇ ਮੈਂ ਜਿਵੇਂ ਸੌ ਗ੍ਰਾਮ ਬਦਾਮ, ਸੌ ਗ੍ਰਾਮ ਹੀ ਸਨਫਲਾਵਰ ਸੀਡ, ਜਿਹਨੂੰ ਸੂਰਜਮੁਖੀ ਦੇ ਫੁੱਲ ਬੀ ਕਹਿੰਦੇ ਆਪਾਂ, ਤੇ ਸੌ ਗ੍ਰਾਮ ਤਿਲ, ਸੌ ਗ੍ਰਾਮ ਮਗਜ ਤੇ ਸੌ ਗ੍ਰਾਮ ਪੰਪਕਿਨ ਸੀਡ, ਜਿਹੜੇ ਕੱਦੂ ਦੇ ਬੀ ਹੁੰਦੇ ਨੇ, ਤੇ ਸੌ ਗ੍ਰਾਮ ਵਿੱਚ ਮੈਂ ਅਲਸੀ ਦੇ ਦਾਣੇ ਪਾਏ, ਜਿਵੇਂ ਅਲਸੀ ਦੇ ਬੀ ਹਨਾ। ਇਹ ਇਹ ਪਾ ਕੇ ਇਹਨਾਂ ਨੂੰ ਇਹਨੂੰ ਉਹ ਪਹਿਲਾਂ ਕਰ ਲੈਣਾ ਮਖਾਣੇ ਕਰਕੇ, ਉਸ ਤੋਂ ਬਾਅਦ ਥੋੜਾ ਜਿਹਾ ਘਿਓ ਪਾ ਕੇ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਫਿਰ ਤੁਸੀਂ ਰੋਸਟ ਕਰ ਲੈਣਾ ਥੋੜਾ ਜਿਹਾ, ਜਿਵੇਂ ਬਦਾਮ ਆ, ਜਿੰਨੀਆਂ ਵੀ ਚੀਜ਼ਾਂ ਦੱਸੀਆਂ ਨੇ, ਤੇ ਪੰਜ ਕੁ ਮਿੰਟ ਰੋਸਟ ਕਰਕੇ ਤੇ ਉਹਨੂੰ ਥੋੜਾ ਜਿਹਾ ਠੰਡਾ ਕਰਨ ਵਾਸਤੇ ਰੱਖ ਦੇਣਾ ਵਾ। ਫਿਰ ਉਸ ਤੋਂ ਬਾਅਦ ਉਹਨੂੰ ਵੀ ਮਿਕਸੀ 'ਚ ਪੀਹ ਲੈਣਾ, ਮਖਾਣਿਆਂ ਨੂੰ ਪੀਹ ਲੈਣਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸੀ 'ਚ ਪੀਹ ਲੈਣਾ। ਤੇ ਇਹਦੇ ਵਿੱਚ ਮੈਂ ਮਤਲਬ ਢਾਈ ਸੌ ਢਾਈ ਸੌ ਢਾਈ ਸੌ ਹਾਂ ਚਾਰ ਸੌ ਜਾਂ ਪੰਜ ਸੌ ਗ੍ਰਾਮ, ਤੁਹਾਡੇ ਤੇ ਡਿਪੈਂਡ ਆ ਤੁਹਾਡਾ ਮਿੱਠਾ ਤੁਹਾਨੂੰ ਕਿੰਨਾ ਕੁ ਜੀ ਕਰਦਾ ਖਾਣ ਦਾ। ਜੇ ਥੋੜਾ ਲਾਈਟ ਖਾਣਾ ਪਸੰਦ ਕਰਦੇ ਹੋ, ਘੱਟ ਪਾ ਲਓ। ਖਜੂਰਾਂ ਪਾਈਆਂ, ਡੇਟਸ ਜਿਹਨੂੰ ਆਪਾਂ ਕਹਿੰਦੇ ਆ, ਠੀਕ ਆ।
ਮਤਲਬ ਚੀਨੀ ਨਹੀਂ ਪਾਈ ਤੁਸੀਂ, ਖਜੂਰਾਂ ਪਾਈਆਂ।
ਹਾਂ, ਖਜੂਰਾਂ ਪਾਈਆਂ। ਤੁਸੀਂ ਸੌਗੀ ਵੀ ਪਾ ਸਕਦੇ ਹੋ ਇਹਦੇ ਵਿੱਚ ਮਿੱਠੇ ਲਈ।
ਕਿੰਨੀ ਕਿੰਨੀ ਖਜੂਰ ਪਾਈ ਤੁਸੀਂ ਇਹਦੇ 'ਚ?
ਮੈਂ ਪਾਈਆਂ ਨੇ ਚਾਰ ਸੌ ਗ੍ਰਾਮ, ਠੀਕ ਆ।
ਚਾਰ ਸੌ ਗ੍ਰਾਮ ਖਜੂਰ ਪਾਈ ਹੈ।
ਨਾਲ ਮੈਂ ਪਾਈ ਆ ਸੌ ਗ੍ਰਾਮ ਅੰਜੀਰ, ਅੰਜੀਰ ਜਿਹਨੂੰ ਕਹਿੰਦੇ ਆ ਆਪਾਂ, ਹਾਂ, ਉਹ ਵੀ ਪਾਈ ਆ ਥੋੜਾ ਜਿਹਾ।
ਠੀਕ ਹੈ, ਅੰਜੀਰ, ਠੀਕ ਹੈ।
ਇੱਕ ਤਾਂ ਥੋੜਾ ਗਿੱਲੀ ਗਿੱਲੀ ਹੋ ਜਾਂਦੀ ਹੈ ਅੰਜੀਰ ਦੇ ਨਾਲ, ਤੇ ਉਹਦੇ ਵਿੱਚ ਵੀ ਮਿੱਠਾ ਹੁੰਦਾ ਤੇ ਅੰਜੀਰ ਵੀ ਬਹੁਤ ਹੈਲਦੀ ਹੁੰਦੀ ਆ। ਤੇ ਇਹ ਚੀਜ਼ਾਂ ਸਾਰੀਆਂ ਮੈਂ ਇਹਦੇ ਤੇ ਇਹਦੇ ਤੇ ਇਹਦੇ ਤੇ ਮੈਂ ਸਾਰਾ ਕੁਝ ਇਹਦੇ ਵਿੱਚ ਤੋਲ ਕੇ ਪਾ ਤੋਲ ਕੇ ਪਾਉਂਦੀ, ਸਾਰਾ ਸਮਾਨ ਤੋਲ ਕੇ ਇੱਕੋ ਇੱਕੋ ਜਿਹੀ ਕੁਆਂਟੀਟੀ ਦਾ ਸਾਰਾ ਰੱਖਦੀ ਆ, ਹਨਾ।
ਇਹ ਤੁਸੀਂ ਤੋਲਿਆ ਇਸ ਤਰ੍ਹਾਂ ਹੀ ਹੈ ਨਾ? ਆਹ ਕਿਰਨ ਦਾ ਆਹ ਜਿਹੜਾ ਜਿਹੜਾ ਸਾਡਾ ਕਿਚਨ ਵੇਇੰਗ ਮਸ਼ੀਨ ਹੈਗੀ ਹੈ।
ਡੇਟਸ ਵੱਧ ਪਾਉਣੀਆਂ ਪੈਂਦੀਆਂ ਕਿਉਂਕਿ ਮਿੱਠੇ ਵਾਸਤੇ, ਹਨਾ।
ਹੂੰ
ਬਾਕੀ ਇਹਨਾਂ ਸਾਰਿਆਂ ਨੂੰ ਫਿਰ ਮਿਕਸੀ 'ਚ ਪੀਹ ਲੈਣਾ ਵਾ, ਡੇਟਸ ਨੂੰ ਵੀ ਮਿਕਸੀ 'ਚ ਚੰਗੀ ਤਰ੍ਹਾਂ ਪੀਹ ਲੈਣਾ ਵਾ, ਤੇ ਜਿਹੜੀ ਅੰਜੀਰ ਆ ਉਹਨੂੰ ਥੋੜਾ ਜਿਹਾ ਗਰਮ ਪਾਣੀ ਕਰਕੇ ਉਹਦੇ ਵਿੱਚ ਭਿਉਂ ਕੇ ਰੱਖ ਦੇਣਾ ਘੰਟਾ ਕੁ, ਉਹ ਥੋੜੀ ਜਿਹੀ ਸੌਫਟ ਹੋ ਜਾਂਦੀ, ਉਹਨੂੰ ਵੀ ਮਿਕਸੀ 'ਚ ਪੀਹ ਕੇ ਫਿਰ ਸਾਰੇ ਮਿਕਸਚਰ ਨੂੰ ਮਿਕਸ ਮਿਕਸ ਕਰ ਲੈਣਾ ਵਾ, ਤੇ ਫਿਰ ਇਦਾਂ ਇਕੱਠਾ ਕਰਕੇ ਤੇ ਬਾਅਦ ਵਿੱਚ ਇਹਦੇ ਇਦਾਂ ਇਦਾਂ ਲੱਡੂ ਬਣਾ ਲੈਣੇ ਆ। ਫਿਰ ਲੱਡੂ ਨਾ ਬਸ ਰੱਖ ਦੇਣੇ ਸਾਂਭ।
ਬਸ ਇਸ ਤੋਂ ਬਾਅਦ ਵੀ ਕੁਝ ਕਰਨਾ ਹੈ? ਅੱਛਾ, ਬਸ ਬਣ ਗਿਆ।
ਹਾਂ, ਲੱਡੂ ਬਣ ਗਏ ਹੁਣ, ਬਸ ਰੱਖ ਦੇਣੇ ਆ।
ਵਾਹ ਜੀ ਵਾਹ। ਇਹ ਫਰਿੱਜ 'ਚ ਰੱਖੋਗੇ, ਕਿਤੇ ਵੀ ਰੱਖ ਸਕਦੇ?
ਨਹੀਂ, ਫ੍ਰਿਜ 'ਚ ਰੱਖ ਦੇਣੇ ਆ ਕਿ ਗਰਮੀ ਆ ਨਾ, ਕਿਉਂਕਿ ਜੇ ਸਰਦੀ ਹੋਵੇ ਫਿਰ ਤਾਂ ਬਾਹਰ ਵੀ ਰੱਖ ਲਓ। ਇਹ ਆ ਵੀ ਫ੍ਰਿਜ 'ਚ ਰੱਖਣ ਨਾਲ ਆਪਣੇ ਲੰਘ ਜਾਂਦੇ ਆ, ਜਿਵੇਂ ਦਸ ਪੰਦਰਾਂ ਦਿਨ ਲੰਘ ਜਾਂਦੇ ਆਰਾਮ ਨਾਲ।
ਚਲੋ ਵਧੀਆ।
ਵੈਸੇ ਵੀ ਇੰਨਾ ਕੀ ਹੁੰਦਾ ਸੌ ਸੌ ਗ੍ਰਾਮ ਦੀ ਕੁਆਂਟੀਟੀ ਦੇ ਵਿੱਚ, ਇਹ ਹੈ ਕਿ ਦਸ ਪੰਦਰਾਂ ਦਿਨ ਤੁਹਾਡੇ ਲੰਘ ਜਾਂਦੇ ਆਰਾਮ।
ਹੂੰ, ਸਹੀ ਗੱਲ ਹੈ। ਦੇਖੋ ਜੀ, ਇਹ ਮਿਹਨਤ ਬਹੁਤ ਹੈ ਇਹਦੇ ਵਿੱਚ। ਕਿਰਨ ਮਿਹਨਤ ਕਰਦੇ ਨੇ ਸਾਡੇ ਲਈ, ਮੇਰੇ ਲਈ, ਇਬਾਦਤ ਲਈ ਤੇ ਆਪਣੇ ਖੁਦ ਲਈ, ਆਪਣੇ ਪਰਿਵਾਰ ਵਾਸਤੇ ਮਿਹਨਤ ਕਰਦੇ ਨੇ। ਮੇਰੀ ਆਪਣੀ ਮਿਹਨਤ ਹੈ ਜੀ, ਮੈਂ ਆਪਣੀ ਮੈਂ ਆਪਣੀ ਹਾਂ ਮੈਂ ਆਪਣੀ ਮਿਹਨਤ ਕਰਦਾ, ਕਾਰੋਬਾਰ ਜੋ ਵੀ ਕੰਮ ਕਰਦਾ, ਮੈਂ ਸਟੂਡੀਓ 'ਚ ਰਹਿੰਦਾ, ਕਿਉਂਕਿ ਤੁਹਾਨੂੰ ਪਤਾ ਮੈਂ ਬਹੁਤ ਬਹੁਤ ਬਿਜ਼ੀ ਰਹਿੰਦਾ, ਕਿਉਂਕਿ ਵਲੋਗਸ ਜੇ ਨਹੀਂ ਆ ਰਹੇ ਤਾਂ ਮਤਲਬ ਬਿਜ਼ੀ ਹਾਂ।
ਸਹੀ ਗੱਲ ਆ, ਹਰ ਇੱਕ ਦਾ ਆਪੋ ਆਪਣਾ।
ਤਾਂ ਇਸ ਬਿਜ਼ੀ ਵਿੱਚ ਮੈਂ ਜਿਵੇਂ ਕਿਸੇ ਦੀ ਯੂਕੇ ਦੀਆਂ ਫਾਈਲਸ ਬਣਾਉਣੀਆਂ, ਫਾਈਲ ਰੈਡੀ ਕਰਦੇ ਜਿਨ੍ਹਾਂ ਨੇ ਵੀਜ਼ੇ ਲਵਾਉਣੇ ਹੁੰਦੇ ਨੇ ਤੇ ਉਹਨਾਂ ਦੀ ਫਾਈਲਸ ਰੈਡੀ ਕਰਦੇ ਨੇ, ਕੋਈ ਆ ਜਾਂਦੇ ਨੇ ਵੀਰ ਭੈਣ ਮਿਲਣ ਵਾਸਤੇ, ਹਨਾ।
ਹੂੰ ਸਹੀ ਗੱਲ ਆ।
ਔਰ ਇਹ ਦੋ ਕੁ ਮਹੀਨੇ ਤਾਂ ਬਾਬੇ ਜੀ ਦੀ ਕਿਰਪਾ ਇੰਨੀ ਰਹੀ ਕਿ ਮਿਹਰ ਰਹੀ, ਬਹੁਤ ਜਣਿਆਂ ਦੇ ਵੀਜ਼ੇ ਲੱਗੇ ਨੇ, ਬਹੁਤ ਜ਼ਿਆਦਾ, ਮਤਲਬ ਬਹੁਤ ਬਹੁਤ ਰੇਅਰ ਚਾਂਸ ਹੈ ਕਿਸੇ ਦੇ ਰਿਫਿਊਜ਼ਲਸ ਆਈਆਂ ਨੇ, ਤੇ ਮਤਲਬ ਮੈਕਸਿਮਮ ਲੱਗੇ ਹੀ ਨੇ ਵੀਜ਼ੇ।
ਹੂੰ ਹੂੰ
ਸੋ ਉਹਦੇ 'ਚ ਮੈਂ ਵੀ ਬਿਜ਼ੀ ਰਿਹਾ, ਖੁਸ਼ੀ ਵੀ ਆਈ, ਹੈ ਨਾ।
ਹੂੰ
ਭਰੋਸਾ ਜਿਨ੍ਹਾਂ ਦਿਖਾਇਆ ਉਹਨਾਂ ਦਾ, ਉਹਨਾਂ ਦੇ ਵੀ ਭਰੋਸੇ ਤੇ ਖਰੇ ਉਤਰੇ ਆ। ਸੋ ਮੈਂ ਲੋ ਜੀ, ਮੀਂਹ ਪੈ ਰਿਹਾ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ। ਇਬਾਦਤ ਸਫਾਈਆਂ ਕਰ ਰਹੀ ਹੈ, ਵਾਈਪਰ ਮਾਰ ਰਹੀ ਹੈ। ਉਹ ਧਿਆਨ ਨਾਲ, ਧਿਆਨ ਉਧਰ।
ਆਪਣੇ ਕਿੱਡੇ ਵਾਈਪਰ ਚੱਕੇ ਉਹਨੇ।
ਹਾਂ, ਵੱਡਾ ਵਾਈਪਰ ਨਹੀਂ ਆਣਾ ਪੁੱਤ, ਛੋਟੇ ਨਾਲ ਹੀ ਕਰੋ।
ਨੋ, ਉਹਨੂੰ ਨਹੀਂ ਲੈਣਾ। ਨਹੀਂ, ਨੋ,
ਇਹ ਵਾਈਪਰ ਮਾਰ ਰਹੀ ਹੈ ਪੂਰਾ, ਸਫਾਈਆਂ ਸਫਾਈਆਂ ਕਰ ਰਹੀ ਹੈ।
ਇਹ ਸ਼ੀਸ਼ਾ ਸਾਫ਼ ਕਰਨ ਵਾਲਾ।
ਐ ਕਰਨਾ।
ਹੈਂ?
ਇਹ ਕਹਿੰਦੀ ਮੈਂ ਆਪਣੀ ਮੰਮੀ ਨੂੰ ਕੰਮ ਨਹੀਂ ਕਰਨ ਦੇਣਾ।
ਆਹੋ, ਠੰਡ ਭਾਵੇਂ ਲੱਗ ਜੇ, ਠੰਡ ਲੱਗਣ ਡਈ ਇਹਨੂੰ।
ਠੰਡ ਲੱਗ ਰਹੀ, ਕੋਈ ਨਹੀਂ, ਬਸ ਕੱਪੜੇ ਚੇਂਜ ਕਰ ਦਾਂਗੇ। ਸਿਰ ਤੇ ਲਿਫਾਫਾ ਪਾਤਾ ਤੇ ਸਾਨੂੰ ਕੋਈ ਹੋਰ ਚੀਜ਼ ਲੱਭੀ ਨੀ, ਲਿਫਾਫਾ ਹੀ ਚੜ੍ਹਦਾ।
ਚਲੋ ਬਸ।
ਬਸ ਕਰੋ ਪੁੱਤ।
ਬਸ, ਚਲੋ ਚੱਲੀਏ ਅੰਦਰ। ਅੰਦਰ ਅੰਦਰ ਦੇ ਨਾਂ ਤੇ ਰੌਲਾ ਪਾ ਦਿੰਦੀ ਆ।
ਚਲੋ ਮੈਂ ਮੈਂ ਕਹਿੰਦਾ ਅੰਦਰ ਚਲੋ, ਆ ਜਾਓ।
ਚਲੋ ਚਲੋ ਅੰਦਰ ਆ ਜਾਓ, ਚਲੋ ਆ ਜਾਓ ਅੰਦਰ, ਆ ਜਾਓ, ਆ ਜਾਓ।
ਅੰਦਰ ਚਲੀਏ, ਅੰਦਰ ਨਹੀਂ ਜਾਣਾ ਹੈ। ਇੱਥੇ ਆ ਜਾਓ, ਇੱਥੇ ਆ ਜਾਓ, ਅੱਗੇ ਆ ਜਾਓ, ਆਜੋ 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 ਆਜੋ। ਬਾਚ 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 ਬਾਚ। ਵਾਹ ਵਾਹ,
ਜਾਊਗੀ ਫਿਰ ਉੱਥੇ ਹੀ।
ਧਿਆਨ ਰੱਖਿਓ ਕਿਰਨ ਬਸ।
ਮੈਨੂੰ ਬਸ ਇਹ ਹੈ ਕਿ ਹੁਣ ਇਹਨੂੰ ਪੂਰੀ ਉਹ ਠੰਡੀ ਹੋਈ ਪਈ ਆ।
ਹਮ, ਉਹ ਬਾਰਿਸ਼ ਦੇਖੋ ਕਿੰਨੀ ਪੈ ਰਹੀ ਹੈ ਜੀ, ਇਹ ਨਹੀਂ ਖਹਿੜਾ ਛੱਡ ਰਹੀ ਜੀ। ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ ਅੱਗੇ।
ਬਹੁਤ ਜ਼ਿਆਦਾ ਮਾੜੇ।
ਵਿਚਾਰੇ ਬੜੇ ਲੋਕਾਂ ਦੇ ਆਪਣੇ ਪੰਜਾਬ ਦੇ ਵਿੱਚ ਘਰ ਡੁੱਬ ਗਏ, ਕਿਸੇ ਦੇ ਪਸ਼ੂ ਖਰਾਬ ਹੋ ਗਏ।
ਘਰ ਪਤਾ ਕਿੰਨੇ ਔਖੇ ਬਣਦੇ ਆ।
ਪਰਮਾ ਘਰ ਬਹੁਤ ਔਖਾ ਬਣਦਾ ਜੀ।
ਬਹੁਤ ਔਖਾ।
ਆ ਸਾਡੀਆਂ ਵੀ ਟਾਈਲਾਂ ਢਹਿ ਗਈਆਂ, ਉਹ ਸਾਹਮਣੇ ਵਾਲੀਆਂ।
ਆਹੋ।
ਚਲੋ ਬਸ ਹੁਣ ਚੱਲੀਏ ਅੰਦਰ। ਬਾਬੂ ਨੋ, ਠੰਡ ਲੱਗ ਜਾਣੀ ਹੈ।
ਬਸ ਬਸ ਬਸ, ਚਲੋ ਅੰਦਰ ਚਲੋ, ਚਲੋ ਆ ਜਾਓ ਅੰਦਰ ਚਲੀਏ।
ਚਲੋ ਕਿਰਨ ਲੈ ਲਓ, ਚਲੋ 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 ਬਚ
ਬਸ ਬਸ ਆ ਜਾਓ।
ਆ ਜਾਓ ਹੁਣ, ਗਰਮ ਗਰਮ ਚਾਹ ਪੀਓ। ਚਲੋ ਬਾਚ ਬਾਚ, ਚਲੋ ਬਹੁਤ ਇੰਜੋਏ ਕਰਦੇ ਹੁਣ, ਚਲੋ ਬਚ। ਇਹਨੇ ਆਪਣਾ ਜਿਹੜਾ ਟਸ਼ਨ ਜਿਹਾ ਪੂਰਾ ਕਰਨਾ ਸੀ ਉਹ ਕਰ ਲਿਆ।
ਸਹੀ ਗੱਲ ਆ।
ਪਹਿਲਾਂ ਰੌਲਾ ਪਾ ਰਹੀ ਸੀ ਵੀ ਮੈਨੂੰ ਕਿਉਂ ਬਾਹਰ ਭੇਜ ਰਹੇ ਹੋ। ਇਹਨੇ ਕਰ ਲਿਆ ਆਪਣਾ ਟਸ਼ਨ ਪੂਰਾ। ਹੁਣ ਕਿੰਨਾ ਪਾਤਾ ਖਲਾਰਾ।
ਹਾਂ।
ਨੋ ਨੋ ਨੋ,
ਨਹੀਂ ਛੇੜਦਾ ਕੋਈ ਤੈਨੂੰ ਬਾਬਾ, ਨਹੀਂ ਛੇੜਦਾ।
ਨਹੀਂ ਛੇੜਦਾ ਬਟ ਕਰ ਲੈ ਸਫਾਈ ਕਰ ਲੈ। ਇਹਦੇ ਨਾਲ ਹੁਣੇ ਕੱਪੜੇ ਬਦਲ ਦੋ, ਇਹਦਾ ਇਹਦੇ ਕੱਪੜੇ ਬਦਲ ਦੋ।
ਮੈਂ ਹੁਣੇ ਬਦਲਣੇ ਚੇਂਜ ਕਰ।
ਚਲੋ ਉਹ ਕੱਪੜੇ ਚੇਂਜ ਕਰੋ, ਚਲੋ ਚਲੋ ਚਲੋ।
ਲਓ ਜੀ, ਅਸੀਂ ਲੱਡੂ ਬਣਾ ਲਏ ਸੀ ਤੇ ਲੱਡੂ ਲੁੱਡੂ ਬਣਾ ਵੀ ਲਏ ਤੇ ਵਿਹਲੇ ਬੁੱਲੇ ਹੋ ਕੇ ਅੱਜ ਹੈਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਜਿਹੜਾ, ਤੇ ਅੱਜ ਆਪਾਂ ਆਪਣੇ ਇੱਥੇ ਜਿਹੜਾ ਆਪਣੇ ਲੋਕਲ ਗੁਰਦੁਆਰਾ ਸਾਹਿਬ ਉੱਥੇ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਸੀ ਤੇ ਅੱਜ ਭੋਗ ਪਿਆ ਤੇ ਉੱਥੇ ਹਾਜ਼ਰੀ ਭਰੀ ਤੇ ਹੁਣ ਆਪਾਂ ਸ਼ਾਮ ਨੂੰ
ਤੇ ਹੁਣ ਆਹ ਦੇਖ ਰਿਹਾ ਜੀ ਆਪਣੇ ਹਰਮੰਦਰ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਦਰਬਾਰ ਹੈ ਨਾ।
ਹਾਂ ਇੱਥੇ ਪਹਿਲਾਂ ਹਾਂ
ਇੱਥੇ ਪਹਿਲਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦਾ ਹੋਇਆ ਸੀ ਤੇ ਅੱਜ ਬੜੇ ਧੂਮ ਧਾਮ ਨਾਲ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਸ ਦਾ ਇੱਕ ਕਹਿੰਦੇ ਨੇ ਸ਼ੁਕਰਾਨ ਕੀਤਾ ਜਾ ਰਿਹਾ ਮਾਲਕ ਦਾ।
ਹਾਂ ਹਮ ਮਾਲਕ ਦਾ
ਧੰਨਵਾਦ ਸਾਰਿਆਂ ਨੂੰ। ਮੈਂ ਜਿੰਨੇ ਵੀ ਸਿੱਖ ਸੰਗਤ ਇਹ ਦੇਖ ਰਹੀ ਹੈ, ਵੀਡੀਓ ਦੇਖ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਅੱਜ ਸਾਡੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ, ਪਹਿਲਾ ਪ੍ਰਕਾਸ਼ ਹੋਇਆ ਸੀ।
ਪਹਿਲਾ ਸਹੀ
ਸੋ ਬੜੀ ਖੁਸ਼ੀ ਦੀ ਗੱਲ ਹੈ, ਗੁਰਦੁਆਰਾ ਸਾਹਿਬ ਵੀ ਮੱਥਾ ਟੇਕਿਆ ਔਰ ਕਿਉਂਕਿ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ ਤਾਂ ਉਹਨਾਂ ਦੇ ਭੋਗ ਪਏ, ਤੇ ਅੰਮ੍ਰਿਤਸਰ ਸਾਹਿਬ ਵਿਖੇ ਵੀ ਬਹੁਤ ਵੱਡੀ ਦੀਪਮਾਲਾ ਹੋਣੀ, ਸਾਰੀ ਸੰਗਤ ਇਕੱਠੀ ਹੋਈ, ਜਦੋਂ ਆਰਤੀ ਹੋਣੀ ਸਾਰਿਆਂ ਨੂੰ ਦੀਪਮਾਲਾ ਉੱਤੇ ਦੇਖਣਗੇ, ਹੈਨਾ।
ਹੂੰ, ਸਹੀ ਗੱਲ ਆ।
ਅਸੀਂ ਵੀ ਉੱਥੋਂ ਦੇ ਇੱਕ ਜਿਵੇਂ ਸਾਕਸ਼ੀ ਬਣ ਰਹੇ ਹਾਂ, ਅਸੀਂ ਇੱਥੇ ਬੈਠੇ ਦੇਖ ਰਹੇ ਹਾਂ।
ਸਹੀ ਗੱਲ ਆ। ਹਾਂ, ਦੇਖ ਰਹੀ ਸੀ ਸੰਗਤ, ਮਤਲਬ ਵੇਖੋ ਕਿੰਨੀ ਸੰਗਤ ਪਹੁੰਚੀ ਹੋਈ ਆ ਉੱਥੇ ਉਸ ਟਾਈਮ ਤੇ।
ਹੂੰ।
ਸਾਡੇ ਤਾਂ ਇੱਧਰ ਮੀਂਹ ਬਹੁਤ ਆ, ਮਤਲਬ ਸ਼ਾਮ ਨੂੰ ਹੀ ਆਇਆ ਵਾ ਮੀਂਹ ਸਾਡੇ ਇੱਥੇ, ਪਰ ਮੀਂਹ ਬਹੁਤ ਮੋਟਾ ਮੀਂਹ ਪਿਆ ਥੋੜੇ ਚਿਰ 'ਚ ਹੀ, ਮਤਲਬ ਇੰਨਾ ਪਾਣੀ ਪਾਣੀ ਕਰ ਗਿਆ, ਇੰਨਾ ਮੀਂਹ ਪਿਆ ਵਾ।
ਔਰ ਇਬਾਦਤ ਨੇ ਪੂਰਾ ਇੰਜੋਏ ਕੀਤਾ, ਪਹਿਲਾ ਮੀਂਹ ਇਹਨੇ ਇੰਜੋਏ ਕੀਤਾ, ਮਤਲਬ ਜਿਹੜਾ ਬਾਹਰ ਭਿੱਗੀ ਹੈ ਇਹ।
ਸਹੀ ਗੱਲ ਆ, ਬਹੁਤ ਜ਼ਿਆਦਾ ਇੰਜੋਏ ਕੀਤਾ ਇਹਨੇ। ਚੇਂਜ ਚੂੰਜ ਕਰਕੇ ਇਹਨੂੰ ਹੁਣ ਨਵਾ ਨੂੰ ਕੇ ਚੇਂਜ ਚੂੰਜ ਕੀਤਾ ਇਹਨੂੰ।
ਤੇ ਬਾਕੀ ਬਾਕੀ ਜਿਹੜੇ ਕਿਰਨ ਨੇ ਲੱਡੂ ਬਣਾਏ ਨੇ, ਉਹਦੇ ਪਿੰਨੀਆਂ ਬਣਾਈਆਂ ਨੇ, ਉਹਦੀ ਰੈਸਪੀ ਤੁਹਾਨੂੰ ਦੱਸ ਹੀ ਦਿੱਤੀ ਹੈ, ਤੇ ਕਦੇ ਜਦੋਂ ਬਣਾਵਾਂਗੇ।
ਹਾਂ, ਫੇਰ ਕਦੇ ਬਣਾਵਾਂਗੇ, ਫੇਰ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਸਹੀ ਗੱਲ ਹੈ, ਸਹੀ ਗੱਲ ਹੈ।
ਹੂੰ, ਤੇ ਚਲੋ ਹੁਣ ਅਸੀਂ ਵੀ ਪਹਿਲਾਂ ਪ੍ਰਸ਼ਾਦਾ ਪ੍ਰਸ਼ੂਦਾ ਛਕ ਗਏ ਨੇ, ਰਹਿਰਾਸ ਸਾਹਿਬ ਕਰ ਲਈ ਆ, ਤੇ ਹੁਣ ਅਸੀਂ ਪ੍ਰਸ਼ਾਦਾ ਛਕ ਕੇ ਤੇ ਹਰ ਹਰਮੰਦਰ ਸਾਹਿਬ ਰਹਿਰਾਸ ਥੋੜੀ ਲੇਟ ਸਟਾਰਟ ਹੁੰਦੀ ਹੈ ਨਾ, ਥੋੜੀ ਲੇਟ ਸਟਾਰਟ ਹੁੰਦੀ।
ਬਾਕੀ ਹਾਂ, ਉੱਧਰ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਲੇਟ ਹੋ ਜਾਂਦੀ ਹੈ।
ਹਾਂ,
ਬਾਕੀ ਉਹੀ ਹੈ ਨਾ, ਸੰਗਤ ਦੇ ਉੱਥੇ ਜਿਵੇਂ ਦਾ ਨਿਯਮ ਬਣਿਆ ਹੁੰਦਾ, ਸਮੇਂ ਦਾ ਨਿਯਮ, ਸੰਗਤ ਵੀ ਬਹੁਤ ਜ਼ਿਆਦੀ ਅੱਜ, ਬਹੁਤ ਜ਼ਿਆਦੀ ਸੰਗਤ ਹੈ ਗੁਰਦੁਆਰਾ ਸਾਹਿਬ।
ਬਿਲਕੁਲ ਬਿਲਕੁਲ, ਹਾਂ, ਸਹੀ ਗੱਲ।
ਔਰ ਕਿੰਨ ਆਨੰਦ ਕਿੰਨਾ ਆ ਰਿਹਾ ਹੋਣਾ, ਕਿੰਨਾ ਆਨੰਦ ਆ ਰਿਹਾ ਹੋਣਾ।
ਦੀਵੇ ਬਾਲਦੇ ਸੀ ਹੁਣੇ। ਹਾਂ।
ਤੇ ਆਪਾਂ ਜੀ ਦੇਖ ਰਹੇ ਹਾਂ ਜੀ, ਇਬਾਦਤ ਨੇ ਬਹੁਤ ਮੀਂਹ ਚ ਨਹਾਇਆ ਹੁਣ, ਪਰਮਾਤਮਾ ਦੇ ਠੀਕ ਰਵੇ। ਤੇ ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਇੱਕ ਨਵੇਂ ਵਲੋਗ, ਛੋਟਾ ਜਿਹਾ ਵਲੋਗ ਹੈ, ਪ੍ਰਵਾਨ ਕਰਿਓ। ਮਿਲਦੇ ਹਾਂ ਤੁਹਾਨੂੰ ਕੱਲ੍ਹ, ਦਿਓ ਇਜਾਜ਼ਤ, ਬਾਏ ਬਾਏ।